ਇੱਕ ਘੰਟੇ ਦੇ ਅੰਦਰ ਮਾਤਾ ਪਿਤਾ ਦੇ ਹਵਾਲੇ ਕੀਤਾ ਦੱਸਦੇ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁਹੱਲਾ ਪ੍ਰਤਾਪਨਗਰ ਉਸਦੀ ਭੂਆ ਅੰਗਨਵਾੜੀ ਸਕੂਲ ਦੇ ਕਾਦੀਆਂ ਦੇ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦੋਂ ਭੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲੇ ਦੇ ਹੋਸ਼ ਉੱਡ ਗਏ ਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ ਕਾਦਿਆਪੋਲਿਸ ਨੇ ਬੱਚੇ ਨੂੰ ਇੱਕ ਘੰਟੇ ਦੇ ਅੰਦਰ ਅੰਦਰ ਨੂਰ ਹਸਪੀਟਲ ਤੋਂ ਚੌਂਕ ਤੋਂ ਉਤੋਂ ਲੱਭ ਕੇ ਵਾਰਸ ਦੇ ਹਵਾਲੇ ਕਰ ਦਿੱਤਾ ਔਰ ਕੀ ਗੱਲ ਹੈ ਉਹ ਪੂਰੀ ਜਾਣਕਾਰੀ ਜੀ ਤੁਹਾਡੇ ਨਾਲ ਸਾਂਝੀ ਕਰ ਲੈਣੀ ਆ ਤੁਸੀਂ ਬਣੀ ਰਹੋ ਪੰਜਾਬੀ ਏਕਰ ਜਾਣੇ ਦੇ ਨਾਲ ਬਲਜੀਤ ਸਿੰਘ ਲਾਭ ਦੀ ਰਿਪੋਰਟ ਗੁਰਦਾਸਪੁਰ ਸੁਭਜਿੰਦਰ ਸਿੰਘ ਨਾਂ ਇਹ ਮੇਰਾ ਕੜਨਾ ਹੈ ਉਹ ਇਜੀ ਕਿ ਇਹੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨ ਨਹੀਂ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਿਸ ਕੜੀ ਸਟਡੀ ਵਿੱਚ ਸੀ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਥਾਣੇ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪੀਟਰ ਦਾ ਨਾਮ ਗੁਰਪਿੰਦਰ ਸਿੰਘ ਕਤਤ ਆਪਣਾ ਦੇ ਬਟਨਾਏ ਸਕੂਲ ਛੱਡ ਕੇ ਇਹਨੂੰ ਆਏ ਆਂ ਔਰ ਸਕੂਲੋਂ ਹੀ ਭੱਜ ਗਏ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਹ ਤੋਂ ਕਾਣਿਆਂ ਚੋਂ ਮਿਲਿਆ ਜੀ ਤੁਹਾਨੂੰ ਸੁਣਨਾ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਬੇਚੇ ਇਹ ਸਕੂਲੋਂ ਲੈਣੇ ਪੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ। ਹਾਂ ਜੀ ਧਿਆਨ ਰੱਖੋ ਨਾ ਦਾ। ਹਾਂ ਜੀ ਬਦਹਾ ਸੌ ਹੋ ਸਕਦਾ ਹੈ। ਲਾਪਰਵਾਹੀ ਦੇ ਨਾਲ। ਖਾਣੇ ਆਇਓ ਕੀ। ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ। ਫਿਰ ਬੱਚਾ ਦਵਾਈ ਦੇਣਾ। ਅੰਗਣਵਾੜੀ ਸਕੂਲ ਤੋਂ ਗੁੰਮ ਹੋਇਆ ਬੱਚਾ ਪੁਲਿਸ ਨੇ 1 ਘੰਟੇ ਦੇ ਅੰਦਰ ਮਾਤਾ-ਪਿਤਾ ਦੇ ਹਵਾਲੇ ਕੀਤਾ ਦੱਸਦੇ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁਹੱਲਾ ਪ੍ਰਤਾਪਨਗਰ ਉਸਦੀ ਭੂਆ ਅੰਗਣਵਾੜੀ ਸਕੂਲ ਦੇ ਕਾਜੀਆਂ ਦੇ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦ ਭੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲਿਆਂ ਦੇ ਹੋਸ਼ ਉੱਡ ਗਏ ਅਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ ਕਾਦਿਆਪੋਲਿਸ ਨੇ ਬੱਚੇ ਨੂੰ ਇੱਕ ਘੰਟੇ ਦੇ ਅੰਦਰ ਅੰਦਰ ਨੂਰ ਹਸਪੀਟਲ ਤੋਂ ਚੌਂਕ ਤੋਂ ਉਤੋਂ ਲੱਭ ਕੇ ਵਾਰਸ ਦੇ ਹਵਾਲੇ ਕਰ ਦਿੱਤਾ ਔਰ ਕੀ ਗੱਜਿਆ ਉਹ ਪੂਰੀ ਜਾਣਕਾਰੀ ਜੀ ਤੁਹਾਡੇ ਨਾਲ ਸਾਂਝੀ ਕਰ ਲੈਣੀ ਆ ਤੁਸੀਂ ਬਣੀ ਰਹੋ ਪੰਜਾਬੀ ਅਖ਼ਬਾਰ ਚਾਨਣ ਦੇ ਨਾਲ ਬਲਜੀਤ ਸਿੰਘ ਲਾਭ ਦੀ ਰਿਪੋਰਟ ਗੁਰਦਾਸਪੁਰ ਸੁਭਜਿੰਦਰ ਸਿੰਘ ਨਾਂ ਇਹ ਮੇਰਾ ਕੱਟਣਾ ਹੈ ਕੱਟਣਾ ਹੈ ਉਹ ਇਹੀ ਕਿ ਇਹਨਾਂ ਬੱਚੇ ਨੂੰ ਸਵੇਰ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟਾੜਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲੇ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਿਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਮੈਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਆਣੇਗਾ ਸਕੂਲ ਵਾਲਿਆਂ ਨੂੰ ਕਹਿਣਾ ਪਏ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਾਗਰ ਕਟਨਾਏ ਤੋਂ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਹੀ ਭੱਜ ਗਿਆ ਜੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਹ ਤੋਂ ਕਾਣਿਆਂ ਨਾਲ ਝੋਮਟ ਮਿਲਿਆ ਜੀ ਕਾਨੂੰ ਸੋਚ ਰਹੀ ਐ ਨਾ ਤੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਬੈਠੇ ਨੇ ਉਹ ਲੋੜਾ ਨੂੰ ਕੀ ਕਹਿਣਾ ਦੋ ਸਕੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਜੀ हां जी ध्यान रखना ना दा हां जी 1017 लापरवाही ਨਾਲ ਖਾਣੇ ਆਇਓ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ ਪਰਾਂ ਦਵਾਗੇ ਨਾ ਅੰਗਲਵਾੜੀ ਸਕੂਲ ਤੋਂ ਗੁੰਮ ਹੋਇਆ ਬੱਚਾ ਪੁਲਿਸ ਨੇ 1 ਘੰਟੇ ਦੇ ਅੰਦਰ ਮਾਤਾ ਪਿਤਾ ਦੇ ਹਵਾਲੇ ਕੀਤਾ ਦੱਸਦੇ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁਹੱਲਾ ਪ੍ਰਤਾਪਨਗਰ ਉਸਦੀ ਭੂਆ ਅੰਗਨਵਾੜੀ ਸਕੂਲ ਦੇ ਕਾਦਿਆਂ ਦੇ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦ ਭੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲੇ ਦੇ ਹੋਸ਼ ਉੱਡ ਗਏ ਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ ਕਾਦਿਆਂ ਪੁਲਿਸ ਨੇ ਬੱਚੇ ਨੂੰ ਇੱਕ ਘੰਟੇ ਦੇ ਅੰਦਰ ਅੰਦਰ ਨੂਰ ਹਸਪੀਟਲ ਤੋਂ ਚੌਂਕ ਤੋਂ ਲੱਭ ਕੇ ਵਾਰਸ ਦੇ ਹਵਾਲੇ ਕਰ ਦਿੱਤਾ ਔਰ ਕੀ ਕੁਝ ਕਾ ਉਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣੀ ਆ ਤੁਸੀਂ ਬਣੀ ਰਹੋ ਪੰਜਾਬੀ ਅਖ਼ਬਾਰ ਜਾਣ ਦੇ ਨਾਲ ਬਲਜੀਤ ਸਿੰਘ ਲਾਪੀ ਰਿਪੋਰਟ ਗੁਰਦਾਸਪੁਰ ਸੁਖਜਿੰਦਰ ਸਿੰਘ ਨਾਂ ਇਹ ਮੇਰਾ ਕੱਢਣਾ ਹੈ ਉਹ ਇਹੀ ਕਿ ਅਹੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟਾੜਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਵਲ ਸਾਫ਼ ਕਰਨੀ ਸੀ ਇਸ ਕਰਕੇ ਇਹ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਥਾਣੇ ਹੋਵੇ ਸਕੂਲ ਵਾਲਿਆਂ ਨੂੰ ਕਹਿਣਾ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਹੇ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪੀਟਰ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨੋਟ ਸਟਾਇਕ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਇਹ ਭੱਜ ਗਿਆ ਜੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਥੋਂ ਕਾਨਿਆਲ ਚੌਂਕ ਤੋਂ ਮਿਲਿਆ ਜੀ ਤੁਹਾਨੂੰ ਸੂਚਨਾ ਐਨਾਂ ਦੀ ਨਾਨੀ ਨੇ ਦਿੱਤੀ ਰਿਹਾ ਹੈ ਜੀ ਸਕੂਲ ਵਾਲਾ ਨੂੰ ਇਹ ਕਹਿੰਦਾ ਜੋ ਸਕੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂਜੀ ਧਿਆਨ ਰੱਖੋ ਉਹਨਾਂ ਦਾ ਹਾਂਜੀ ਬੜਾ ਹੱਦ ਸੌ ਸਕਦਾ ਹੈ ਲਾਪਰਵਾਹੀ ਦੇ ਨਾਲ ਖਾਣੇ ਆਇਓ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ ਘਰਾਂ ਦਵਾਈ ਅੰਗਰਵਾੜੀ ਸਕੂਲ ਤੋਂ ਗੁੰਮ ਹੋਇਆ ਬੱਚਾ ਪੁਲਿਸ ਨੇ 1 ਘੰਟੇ ਦੇ ਅੰਦਰ ਮਾਤਾ ਪਿਤਾ ਦੇ ਹਵਾਲੇ ਕੀਤਾ ਦੱਸਦੇ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁਹੱਲਾ ਪ੍ਰਤਾਪਨਗਰ ਉਸਦੀ ਭੂਆ ਅੰਗਨਵਾੜੀ ਸਕੂਲ ਦੇ ਕਾਦੀਆਂ ਦੇ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦੋਂ ਭੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲਿਆਂ ਦੇ ਹੋਸ਼ ਉੱਡ ਗਏ ਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ। ਕਾਦਿਆ ਪੁਲਿਸ ਨੇ ਬੱਚੇ ਨੂੰ 1 ਘੰਟੇ ਦੇ ਅੰਦਰ ਅੰਦਰ ਨੂਰ ਹਸਪੀਟਲ ਤੋਂ ਚੌਂਕ ਤੋਂ ਉਤੋਂ ਲੱਭ ਕੇ ਵਾਰਸ ਦੇ ਹਵਾਲੇ ਕਰ ਦਿੱਤਾ। ਹੋਰ ਕੀ ਗੱਲ ਹੈ ਉਹ ਪੂਰੀ ਜਾਣਕਾਰੀ ਜੀ ਤੁਹਾਡੇ ਨਾਲ ਸਾਂਝੀ ਕਰ ਲੈਣੀ ਆ। ਤੁਸੀਂ ਬਣੀ ਰਹੋ ਪੰਜਾਬੀ ਏਕਰ ਜਾਣੇ ਦੇ ਨਾਲ। ਬਲਜੀਤ ਸਿੰਘ ਲਾਭ ਦੀ ਰਿਪੋਰਟ ਗੁਰਦਾਸਪੁਰ। ਸੁਖਜਿੰਦਰ ਸਿੰਘ ਨਾਂ ਇਹ ਮੇਰਾ। ਕੜਨਾ ਹੈ ਉਹ ਇਜੀ ਕਿ ਇਹ ਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ। ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਸੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਢੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਐਦਾਂ ਮਤਲਬ ਟੇਬਲ ਟੂਵਲ ਸਾਫ਼ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਠਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਪਹੁੰਚ ਦਿੱਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਆਣੇਗਾ ਸਕੂਲ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਗਰ ਕਟਨਾਏ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਇਹ ਭੱਜ ਗਿਆ ਸੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਹ ਤੋਂ ਕਾਣਿਆਂ ਚੋਂ ਮਿਲਿਆ ਜੀ ਤੁਹਾਨੂੰ ਸੋਚਣਾ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਬੈਠੇ ਨੇ ਕਿ ਉਹ ਲੋੜਾਂ ਨਹੀਂ ਕਿ ਪੂਲ ਵਾਲਾ ਨੂੰ ਇਹ ਯਾਕੇ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ। ਹਾਜੀ ਧਿਆਨ ਰੱਖੋ ਉਹਨਾਂ ਦਾ। ਹਾਜੀ ਬੁਢਾਹਾ ਸੌ ਸਕਦਾ। ਲਾਪਰਵਾਹੀ ਦੇ ਨਾਲ। ਖਾਣੇ ਆਇਓ ਕੀ? ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ। ਫਿਰ ਬੱਚਾ ਦਵਾ ਕੇ ਤਾਂ। ਅੰਗਨਵਾੜੀ ਸਕੂਲ ਤੋਂ ਗੁੰਮ ਹੋਇਆ ਬੱਚਾ ਪੁਲਿਸ ਨੇ 1 ਘੰਟੇ ਦੇ ਅੰਦਰ ਮਾਤਾ-ਪਿਤਾ ਦੇ ਹਵਾਲੇ ਕੀਤਾ ਦੱਸਦੇ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁਹੱਲਾ ਪ੍ਰਤਾਪਨਗਰ ਉਸਦੀ ਭੂਆ ਅੰਗਨਵਾੜੀ ਸਕੂਲ ਦੇ ਕਾਜੀਆਂ ਦੇ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦੋਂ ਭੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲੇ ਦੇ ਹੋਸ਼ ਉੱਡ ਗਏ ਅਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ ਕਾਦਿਆ ਪੁਲਿਸ ਨੇ ਬੱਚੇ ਨੂੰ ਕਿੰਟ ਦੇ ਅੰਦਰ ਅੰਦਰ ਨੂਰ ਹਸਪੀਟਲ ਤੋਂ ਚੌਂਕ ਤੋਂ ਤੋ ਲੱਭ ਕੇ ਵਾਰਸ ਦੇ ਹਵਾਲੇ ਕਰ ਦਿੱਤਾ ਔਰ ਕੀ ਕੁਝ ਹੈ ਉਹ ਪੂਰੀ ਜਾਣਕਾਰੀ ਜੀ ਤੁਹਾਡੇ ਨਾਲ ਸਾਂਝੀ ਕਰ ਲੈਣੀ ਆ ਤੁਸੀਂ ਬਣੀ ਰਹੋ ਪੰਜਾਬੀ ਅਖ਼ਬਾਰ ਜਾਣ ਦੇ ਨਾਲ ਬਲਜੀਤ ਸਿੰਘ ਲਾਭ ਦੀ ਰਿਪੋਰਟ ਗੁਰਦਾਸਪੁਰ ਸੁਖਜਿੰਦਰ ਸਿੰਘ ਨਾਂ ਇਹ ਮੇਰਾ ਕੱਟਣਾ ਹੈ ਉਹ ਜੀ ਕਿ ਇਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨ ਨਹੀਂ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਠਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸਟਡੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਈ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਆਣੇਗਾ ਸਕੂਲ ਵਾਲਿਆਂ ਨੂੰ ਕਹਿਣਾ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਾ ਜੀ ਕਤਨਾਏ ਤੋਂ ਸਕੂਲ ਛੱਡ ਕੇ ਇਹਨੂੰ ਆਏ ਆਂ ਔਰ ਸਕੂਲੋਂ ਇਹ ਭੱਜ ਗਿਆ। ਕਿੰਨੇ ਵਜੇ ਛੱਡ ਕੇ ਆਏ? ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ। ਕਿਹਦੇ ਵਾਲੇ ਕਿਤਾਬ? ਜੋਤੀ ਮੈਡਮ ਦੇ। ਇਹ ਤੋਂ ਕਾਨੇਲ ਛੋਂ ਫੈਮਿਲੀ ਆ। ਕਾਨੂੰ ਸੋਚ ਰਾਇਆ ਨਾ ਦੇ ਨਾਨੀ ਨੇ ਦਿੱਤੀ ਰਿਹਾ। ਆ ਜੀ ਬੈਠੇ ਨੇ। ਇਸ ਨੂੰ ਵਾਲਾ ਨਹੀਂ ਕਿਹੜਾ ਜੋ। ਸਕੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ। ਹਾਂ ਜੀ ਧਿਆਨ ਰੱਖੋ ਨਾ ਦਾ ਹਾਂ ਜੀ ਬੁਦਾਹਾ 117 ਲਾ ਪ੍ਰੋਵਾਈਡ ਨਾਲ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ ਦਮਾ ਬਿਜਾ ਅੰਗਰਵਾੜੀ ਸਕੂਲ ਤੋਂ ਗੁੰਮ ਹੋਇਆ ਬੱਚਾ ਪੁਲਿਸ ਨੇ 1 ਘੰਟੇ ਦੇ ਅੰਦਰ ਮਾਤਾ ਪਿਤਾ ਦੇ ਹਵਾਲੇ ਕੀਤਾ ਦੱਸਦੇ ਕਿ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਪੀਟਰ ਪੁੱਤਰ ਸਾਹਿਲ ਮੁਹੱਲਾ ਪ੍ਰਤਾਪਨਗਰ ਉਸਦੀ ਭੂਆ ਅੰਗਨਵਾੜੀ ਸਕੂਲ ਦੇ ਕਾਦੀਆਂ ਦੇ ਵਿੱਚ ਛੱਡਣ ਗਈ ਤਾਂ ਮੈਡਮ ਉਸ ਨੂੰ ਸਕੂਲ ਦੇ ਅੰਦਰ ਲੈ ਗਈ ਜਦ ਭੂਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਹ ਸੁਣ ਕੇ ਘਰ ਵਾਲੇ ਦੇ ਹੋਸ਼ ਉੱਡ ਗਏ ਤੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ ਕਾਦੀਆਂ ਪੁਲਿਸ ਨੇ ਬੱਚੇ ਨੂੰ 1 ਘੰਟੇ ਦੇ ਅੰਦਰ ਅੰਦਰ ਨੂਰ ਹਸਪੀਟਲ ਤੋਂ ਚੌਂਕ ਤੋਂ ਲੱਭ ਕੇ ਵਾਰਿਸ ਦੇ ਹਵਾਲੇ ਕਰ ਦਿੱਤਾ ਔਰ ਕੀ ਕੁਝ ਕਾ ਉਪਰ ਦੀ ਜਾਣਕਾਰੀ ਜੀ ਤੁਹਾਡੇ ਨਾਲ ਸਾਂਝੀ ਕਰ ਲੈਣੇ ਆ ਤੁਸੀਂ ਬਣੀ ਰਹੋ ਪੰਜਾਬੀ ਏਕਰ ਜਾਣੇ ਦੇ ਨਾਲ ਬਲਜੀਤ ਸਿੰਘ ਲਾਪੀ ਰਿਪੋਰਟ ਗੁਰਦਾਸਪੁਰ ਸੁਖਜਿੰਦਰ ਸਿੰਘ ਨਾਮ ਇਹ ਮੇਰਾ ਕੱਟਣਾ ਹੈ ਉਹ ਇਜੀ ਕਿ ਇਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਈ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨੀ ਸੀ ਇਸ ਕਰਕੇ ਇਹ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ